ਧਰਮਕੋਟ ਦੇ Moga ਕਸਬੇ ਵਿੱਚ ਭਾਰੀ ਬਾਰਿਸ਼ ਨੇ ਬਹੁਤ ਸਾਰੇ ਕਿਸਾਨਾਂ ਦਾ ਭਾਰੀ ਨੁਕਸਾਨ ਕੀਤਾ ਹੈ, ਜਿੱਥੇ ਉਹਨਾਂ ਦੀ ਝੋਨੇ ਦੀ ਫਸਲ ਡੁੱਬ ਗਈ। ਪਿੰਡ ਇੰਦਰਗੜ੍ਹ ਨੇੜੇ Drain ਟੁੱਟਣ ਕਾਰਨ ਕਿਸਾਨ ਧਰਮਿੰਦਰ ਸਿੰਘ ਅਤੇ ਕਈ ਕਿਸਾਨਾਂ ਦੀ ਚੌਲਾਂ ਦੀ ਫਸਲ ਪਾਣੀ ਵਿੱਚ ਡੁੱਬ ਗਈ ਹੈ। ਇਸ ਨਾਲੇ ਦੇ ਟੁੱਟਣ ਕਾਰਨ 8-9 ਫੁੱਟ ਰੇਤ ਜਿਹੜੀ ਕਿ ਝੋਨੇ ਦੀ ਝੜ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ Drain ਜੋ ਨਾਲੇ ਦੇ ਟੁੱਟਣ ਦਾ ਮੁੱਖ ਕਾਰਨ ਬਣ ਗਿਆ ਹੈ, ਵਿਭਾਗ ਵੱਲੋਂ ਪਿਛਲੇ ਕਈ ਸਾਲਾਂ ਤੋਂ ਇਸ ਦੀ ਸਫਾਈ ਨਹੀਂ ਕੀਤੀ ਜਾ ਰਹੀ ਹੈ, ਜਿਸ ਕਾਰਨ Drain ਵਿੱਚ ਘਾਹ ਫੂਸ ਫਸ ਜਾਂਦਾ ਹੈ ਅਤੇ ਪੂਰਾ ਪਾਣੀ ਪ੍ਰਾਪਤ ਕਰਨ ਦਾ ਕੋਈ ਰਸਤਾ ਨਹੀਂ ਬਚਦਾ। ਇਹ Drain ਇਸ ਕਰਕੇ ਟੁੱਟ ਗਈ ਹੈ।
ਹਾਂਜੀ, ਅਸੀਂ ਜੀ ਪਿੰਡ ਇੰਦਰਗੜ੍ਹ ਦੇ ਨਿਵਾਸੀ ਜਥੇਦਾਰ ਮੇਜਰ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ, ਜੋ ਕਿ ਰਾਤ ਕਾਫੀ ਜ਼ੋਰ ਦੀ ਬਾਰਿਸ਼ ਹੋਈ, ਤਕਰੀਬਨ 12 ਤੋਂ ਲੈ ਕੇ 3 ਵਜੇ ਤੱਕ ਬਾਰਿਸ਼ ਹੁੰਦੀ ਰਹੀ। ਜੋ ਪਿਛਲੇ ਪਿੰਡਾਂ ਤੋਂ ਪਾਣੀ ਤਲਵੰਡੀ ਮੱਲੀਆਂ ਤੋਂ ਲੈ ਕੇ 10-12 ਕਿਲੋਮੀਟਰ ਤੋਂ ਇਹ ਸਾਡੇ ਪਿੰਡ ਦੇ ਕੋਲ ਦੀ ਸੇਮ ਜੋ ਲੰਘਦੀ ਹੈ, ਇੱਥੋਂ ਦੀ ਜਾਂਦਾ ਹੈ ਸਤਲੁਜ ਦਰਿਆ ਵੱਲ ਨੂੰ। ਸੋ ਤੜਕੇ ਜਦੋਂ ਪਾਣੀ ਆਇਆ ਤਕਰੀਬਨ ਇੱਥੋਂ ਟੁੱਟ ਗਿਆ, ਖੁੱਡ ਪੈ ਗਈ, ਕੁਛ ਹੋਇਆ ਜੋ ਕਿ ਸੇਮ ਦੀ ਬਹੁਤ ਖਸਤਾ ਹਾਲਤ ਹੈ। ਅੱਗੇ ਕੋਈ ਖਲਾਈ ਦਾ ਕੰਮ ਨਹੀਂ, ਪਾਣੀ ਲੰਘਣ ਦਾ ਕੋਈ ਵੀ ਪ੍ਰਬੰਧ ਨਹੀਂ, ਨਾ ਕਿਸੇ ਧਿਆਨ ਦਿੱਤਾ ਹੈ। ਸੋ ਇੱਥੇ ਜਿੰਨਾ ਵੀ ਜ਼ਿਮੀਂਦਾਰ ਨੇ ਉਹਨਾਂ ਦਾ ਨੁਕਸਾਨ ਬਹੁਤ ਹੋਇਆ ਹੈ, ਜ਼ਮੀਨ ਵੀ ਖਰਾਬ ਹੋ ਗਈ, ਝੋਨੇ ਦੀ ਫਸਲ ਜੋ ਬੜੀ ਮਿਹਨਤ ਦੇ ਨਾਲ ਪਾਲੀ ਸੀ, ਸੋ ਉਹ ਵੀ ਸਾਰੀ ਨਸ਼ਟ ਹੋ ਗਈ ਹੈ। ਸੋ ਬੇਨਤੀ ਹੈ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਸੇਮ ਨੂੰ ਛੇਤੀ ਤੋਂ ਛੇਤੀ ਪ੍ਰਬੰਧ ਕਰਕੇ ਬੰਨ੍ਹਿਆ ਜਾਵੇ ਔਰ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਸੋ ਮੌਕਾ ਵੇਖ ਕੇ ਉਹਨਾਂ ਦਾ ਬਣਦਾ ਜੋ ਸਰਕਾਰ ਮੁਆਵਜ਼ਾ ਦੇਵੇ। ਸੋ ਇਹ ਬੇਨਤੀ ਹੈ ਸਾਰੇ ਪਿੰਡ ਵੱਲੋਂ, ਸਾਡੇ ਵੱਲੋਂ, ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ।
ਸੇਮ ਦੀ ਸਫਾਈ ਕਦੋਂ ਦੀ ਹੋਈ ਆ?
ਸੇਮ ਦੀ ਜੀ ਬਹੁਤ ਚਿਰ ਹੋ ਗਿਆ, ਬਹੁਤ ਸਾਲ ਹੋ ਗਿਆ, ਕੋਈ ਮਹਿਕਮਾ ਇੱਥੇ ਆਉਂਦਾ ਨਹੀਂ, ਬੇਲਦਾਰ ਨਹੀਂ ਆਉਂਦਾ, ਕੋਈ ਵੇਖਿਆ ਨਹੀਂ ਕਦੀ।
ਬਹੁਤ ਸਾਲ ਹੋ ਗਏ, 5, 7, 10 ਸਾਲ ਹੀ ਹੋ ਗਏ ਹੋਣੇ ਆ।
ਅੱਗੇ ਤੁਸੀਂ ਮੌਕਾ ਵੇਖ ਸਕਦੇ ਆ, ਬਹੁਤ ਸਰਕੰਡਾ ਹੈ, ਉਹ ਪਾਣੀ ਦਾ ਨਿਕਾਸ ਹੈ ਹੀ ਨਹੀਂ।
ਸੇਮ ਸਾਰੀ ਬੰਦ ਆ, ਮੂਹਰੇ ਸੁੱਖਾ ਬੂਟੀਆਂ ਨਾਲ ਭਰਿਆ ਖੜਾ,
ਸੇਮ ਬੰਦ ਹੋਣ ਕਰਕੇ ਟੁੱਟਾ ਜੀ?
ਮਾੜਾ ਜਿਹਾ, ਹਾਂਜੀ, ਮਾੜਾ ਜਿਹਾ ਪਾਣੀ ਦਾ ਚੜ੍ਹਾਅ ਹੋਇਆ ਤੇ ਪਰੜੀ ਦੇ ਵਿੱਚ ਖੁੱਡ ਪੈ ਕੇ ਇੱਥੋਂ ਟੁੱਟ ਗਿਆ।
ਬੰਦ। ਉਸੇ ਟਾਈਮ ਖੁੱਡ ਪੈ ਗਈ।
ਨਾਲ ਦਾ ਬੰਨਾ ਜੋ ਬਹੁਤ ਨੀਵਾਂ ਹੈ, ਸੋ ਕੋਈ ਪਿੰਡ ਨੇ ਕੋਸ਼ਿਸ਼ ਕੀਤੀ ਪਰ ਸਾਥੋਂ ਕੋਈ ਪ੍ਰਬੰਧ ਨਹੀਂ ਹੋ ਸਕਿਆ ਮੌਕੇ ਤੇ। ਸੋ ਆਪ ਜੀ ਵੇਖ ਰਹੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਪਾਣੀ ਦਾ ਜੇ ਕੋਈ ਪਤਾ ਨਹੀਂ ਕਿੰਨਾ ਚਿਰ ਹੋਰ ਪਿੱਛੋਂ ਆਉਣਾ ਹੈ, ਕਿਉਂਕਿ ਬਹੁਤ ਪਾਣੀ ਆ ਰਿਹਾ ਹੈ। ਸੋ ਬਹੁਤ ਨੁਕਸਾਨ ਹੈ। ਸੋ ਅਸੀਂ ਬੇਨਤੀ ਸਾਰੇ ਨਗਰ ਨਿਵਾਸੀ, ਇੰਦਰਗੜ੍ਹ ਵਾਸੀ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਨੁਕਸਾਨ ਹੋਇਆ ਹੈ ਮੌਕਾ ਵੇਖ ਕੇ ਇਹਨਾਂ ਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਔਰ ਇਹ ਸੇਮ ਨਾਲੇ ਨੂੰ ਜੋ ਮਹਿਕਮਾ ਛੇਤੀ ਤੋਂ ਛੇਤੀ ਇਹਦਾ ਪ੍ਰਬੰਧ ਕਰੇ, ਸੋ ਅੱਗੇ ਹੋਰ ਫਸਲ ਦਾ ਨੁਕਸਾਨ ਨਾ ਹੋਵੇ, ਕਿਉਂਕਿ ਬਰਸਾਤਾਂ ਦਾ ਮੌਕਾ ਹੈ, ਪਤਾ ਨਹੀਂ ਬਰਸਾਤ ਕਦੋਂ ਆ ਜਾਣੀ ਹੈ। ਰਾਤ ਅਚਨਚੇਤ 12 ਤੋਂ ਲੈ ਕੇ 3 ਵਜੇ ਤੱਕ ਬਹੁਤ ਭਾਰੀ ਬਾਰਿਸ਼ ਪਈ ਹੈ। ਸੋ ਇਹ 2 ਵਜੇ ਤੇ ਤਕਰੀਬਨ 2 ਵਜੇ 2:30 ਵਜੇ ਇਹ ਸੇਮ ਟੁੱਟ ਗਈ ਹੈ।
ਮੈਂ ਜੀ ਹਰਦਿਆਲ ਸਿੰਘ ਨੰਬਰਦਾਰ ਪਿੰਡ ਇੰਦਰਗੜ੍ਹ ਤੋਂ ਬੋਲਦਾ ਜੀ। ਸਾਡੀ ਸੇਮ ਦੇ ਬਿਲਕੁਲ ਖਸਤਾਵਾਦ ਹੋਇਆ ਪਿਆ ਕੰਮ, ਜੋ ਕਿ ਅੱਜ ਨੁਕਸਾਨ ਹੋਇਆ, ਇਹ ਮਹਿਕਮੇ ਦੀ ਲਾਪਰਵਾਹੀ ਕਾਰਨ ਹੋਇਆ। ਤੇ ਬਾਕੀ ਜ਼ਿਮੀਂਦਾਰਾਂ 10-12 ਏਕੜ ਝੋਨਾ ਜਿਹੜਾ ਸੀ ਨਸ਼ਟ ਹੋ ਗਿਆ, ਬਿਲਕੁਲ ਨਸ਼ਟ ਹੋ ਗਿਆ, ਜੋ ਕਿ ਬਹੁਤ ਮਿਹਨਤ ਨਾਲ ਲਗਾਇਆ ਸੀ। ਤੇ ਮਹਿਕਮੇ ਵਾਲਿਆਂ ਦੀ ਕੋਈ ਇੱਥੇ ਗੱਲਬਾਤ ਨਹੀਂ, ਆਣ ਕੇ ਤੁਸੀਂ ਮੌਕਾ ਵੇਖ ਸਕਦੇ ਜੀ। ਤੇ ਸੇਮ ਬਿਲਕੁਲ ਬੰਦ ਹੋਈ ਪਈ।
ਅਸੀਂ ਮੰਗ ਕਰਦੇ ਹਾਂ।
ਅਸੀਂ ਮੰਗ ਕਰਦੇ ਹਾਂ।
ਬੰਦ ਨੂੰ ਹੋਈ ਹੈ ਜੀ?
ਹਾਂਜੀ, ਬੰਦ ਨਾ ਸਫਾਈ ਕਰਨ ਕਰਕੇ ਜੀ ਇਹ ਬੰਦ ਹੋਈ ਹੈ।
ਇਹ ਜੀ ਸੁੱਖਾ ਬੂਟੀ ਹੋਰ ਗੰਦ ਪੈਲ ਬਹੁਤ ਜ਼ਿਆਦਾ ਵਾ ਜੀ ਵਿੱਚ ਇਹਦੇ, ਤਾਂ ਹੀ ਬੰਦ ਹੋਈ ਪਈ ਸਾਰੀ।
ਬਾਕੀ
ਤੁਸੀਂ ਮਹਿਕਮੇ ਨੂੰ ਕਿਹਾ ਨਹੀਂ ਜੀ?
ਮਹਿਕਮੇ ਨੂੰ ਦੋ ਤਿੰਨ ਵਾਰ ਕਹਿ ਚੁੱਕੇ ਹਾਂ ਜੀ, ਪਰ ਕਿਸੇ ਨੇ ਅਜੇ ਤੱਕ ਇੱਥੇ ਗੌਰ ਨਹੀਂ ਕੀਤੀ।
ਗੌਰ ਹੀ ਨਹੀਂ ਕੀਤੀ ਜੀ, ਮਹਿਕਮਾ ਆਉਂਦਾ ਹੀ ਨਹੀਂ।
ਮੰਗ ਕਰਦੇ ਹਾਂ ਵੀ ਸਰਕਾਰ ਇੱਕ ਤਾਂ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਤੇ ਬਾਕੀ ਇਹ ਸੇਮ ਨਾਲੇ ਦੀ ਸਫਾਈ ਕਰਾਈ।
ਕਰੇ ਤੇ ਟੁੱਟਿਆ ਹੋਇਆ ਬੰਨ।
ਹਾਂਜੀ, ਇਹ ਸੇਮ ਦਾ ਬਹੁਤ ਮਾੜਾ ਹਾਲ ਆ ਜੀ। ਅੱਜ ਤੋਂ ਪਹਿਲਾਂ 2 ਸਾਲ ਪਹਿਲਾਂ ਸ਼ਿਕਾਇਤ ਵੀ ਕੀਤੀ ਅਸੀਂ ਮਹਿਕਮੇ ਕੋਲੇ। ਉਦੋਂ ਵੀ 2-3 ਸਾਲ ਪਹਿਲਾਂ ਮੀਂਹ ਆਏ ਆ ਤੇ ਉਦੋਂ ਪਿੱਛੇ ਟੁੱਟ ਗਈ ਸੀ, ਉਦੋਂ ਵੀ ਸ਼ਿਕਾਇਤ ਕੀਤੀ। ਹੁਣ ਸਾਡੇ 10 ਕਿੱਲੇ ਝੋਨਾ ਲਾਇਆ, ਬੂਟਾ ਮਾਰਿਆ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਜੀ। ਅਸੀਂ ਬਹੁਤ ਅੱਗੇ ਵੀ ਅਸੀਂ ਤਾਂ ਪਹਿਲਾਂ ਹੀ ਮਾਰੇ ਪਏ ਆ ਤੇ ਉਦੋਂ ਵੀ ਸਾਨੂੰ ਤਾਂ ਸੇਮ ਨੇ ਉਦੋਂ ਵੀ ਮਾਰਤਾ ਜੀ। ਚੱਕ ਕੇ 4-4 5-5 ਫੁੱਟ ਮਿੱਟੀ ਰੇਤਾ ਚਾੜਤੀ ਹੈ। ਪੈਲੀ ਦਾ ਅੱਗੇ ਹੀ ਨਹੀਂ ਸਾਥੋਂ 12 ਸਾਲ ਹੋ ਗਏ ਮਸਾਂ ਬਣਾਈ ਹੈ। ਹੁਣ ਅਸੀਂ ਉਦੋਂ ਕਿੱਥੋਂ ਸਾਥੋਂ ਬਣਨੀ ਨਹੀਂ, ਸਾਡਾ ਬਹੁਤ ਮੰਦਾ ਹਾਲ ਹੋ ਗਿਆ ਜੀ। ਗਾਂਹ ਸੇਮ ਦੀ ਖਲਾਈ ਕਿਤੋਂ ਨਹੀਂ ਹੋਈ। ਗਾਂਹ ਪੁਲ ਤੋਂ ਗਾਂਹ ਜਾ ਕੇ ਇੰਨਾ ਕੁ ਮੰਦਾ ਹਾਲ ਆ ਵੀ ਬੂਟੀ ਤੇ ਸੁੱਖਾ ਜ਼ਿਆਦੇ ਖਾਲਣ ਵਾਲੀ ਸੇਮ ਆ। ਪਾਣੀ ਤਾਂ ਭੂਰਾ ਵੀ ਨਹੀਂ, ਬੰਦੇ ਤੋਂ ਨਹੀਂ ਲੰਘਿਆ ਜਾਂਦਾ, ਪਾਣੀ ਤਾਂ ਲੰਘਣਾ ਹੀ ਦੂਰ ਦੀ ਗੱਲ ਆ ਜੀ। ਬਹੁਤ ਔਖੇ ਆ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਹੀ।
ਸੇਮ ਆਉਂਦੀ ਕਿੱਥੋਂ ਹੈ?
ਸੇਮ
10-15 ਕਿਲੋਮੀਟਰ ਵੱਟ
ਪਿੱਛੋਂ ਆਉਂਦੀ ਹੈ ਜੀ, 10-12 ਪਿੰਡਾਂ ਚੋਂ ਪਿੱਛੋਂ ਹੀ ਆਉਂਦੀ ਆ ਜੀ, ਤਲਵੰਡੀ ਮੱਲੀਆਂ ਤੋਂ ਪਿੱਛੋਂ ਦੀ ਆਉਂਦੀ ਹੈ ਜੀ।
ਟੁੱਟਣ ਦਾ ਕੀ ਕਾਰਨ ਆ ਜੀ?
ਟੁੱਟਣ ਖੁੱਡ ਖੁੱਡ ਪੈ ਗਈ ਟੂਏ ਦੀ ਥੱਲੇ।
ਖੁੱਡ ਪੈ ਗਈ ਆ ਜੀ, ਗਾਂਹ ਪਾਣੀ ਨਹੀਂ ਲੰਘਿਆ, ਖੁੱਡ ਪੈ ਗਈ ਹੈ ਜੀ। ਪਹਿਲਾਂ ਵੀ ਟੁੱਟਦੀ ਰਹੀ, ਪਿੱਛੇ ਟੁੱਟਦੀ ਰਹੀ ਆ 2-3 ਸਾਲ। ਉਦੋਂ ਵੀ ਅਸੀਂ ਸ਼ਿਕਾਇਤ ਕਰਕੇ ਆਏ ਮਹਿਕਮੇ ਕੋਲੇ ਵੀ ਇਹਦੀ ਗਾਂਹ ਖਲਾਈ ਕਰੋ, ਗਾਂਹ ਖਲਾਈ ਨਹੀਂ ਕੀਤੀ ਜੀ ਕਿਸੇ ਨੇ ਵੀ। ਬਹੁਤ ਮੰਦਾ ਹਾਲ ਆ ਜੀ, ਬਹੁਤ ਜ਼ਿਆਦਾ। 10-12 ਕਿੱਲਿਆਂ 'ਚ ਰੇਤਾ ਚਾੜਤੀ ਆ। ਝੋਨਾ ਦਾ ਗੱਲ ਹੀ ਦੂਰ ਦੀ, ਪੈਲੀ ਨਹੀਂ ਸਾਡੀ ਦਾ ਵਗਣੀ ਜੀ ਉਹ।
ਕੀ ਮੰਗ ਕਰਦੇ ਆ ਜੀ?
ਮੰਗ ਕਰਦੇ ਆ ਜੀ, ਸਾਡਾ ਨਿਕਾਹ ਦਾ ਭੁਗਤ ਕੀਤੀ ਜਾਵੇ, ਪੂਰਤ ਕੀਤੀ ਜਾਵੇ ਪੂਰਾ ਤੇ ਬੰਨੀ ਜਾਵੇ ਸੇਮ ਤੇ ਸਾਡਾ ਗਾਂਹ ਤੇ ਨਿਸ਼ਕਾਨ ਨਾ ਹੋਵੇ। ਸਾਡਾ ਬਹੁਤ ਮਾੜਾ ਹਾਲ ਆ ਜੀ, ਬਹੁਤ ਜ਼ਿਆਦਾ ਮਾੜਾ। ਰਾਤ ਦੇ 2 ਵਜੇ ਦੇ ਅਸੀਂ ਕਹੀਆਂ ਲੈ ਕੇ ਤੇ ਦਾਲੇ ਹੋਏ ਫਿਰਦੇ ਆ। ਸਾਥੋਂ ਨਹੀਂ ਬੱਝਾ ਪਾਣੀ ਦਾ ਬਹੁਤ ਜ਼ਿਆਦਾ, ਪਿੱਛੋਂ 10-12 ਪਿੰਡਾਂ ਦਾ ਪਾਣੀ ਤੁਰਿਆ ਆਉਂਦਾ ਜੀ।
ਇਹ ਪਾਣੀ ਬਾਰਿਸ਼ ਦਾ?
ਬਾਰਿਸ਼ ਦਾ ਪਾਣੀ ਆ ਜੀ, ਬਹੁਤ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਪਈ ਹੈ ਜੀ।
ਮਹਿਕਮੇ ਵਾਲੇ ਫਿਰ ਕੀ ਆਂਦੇ ਜਦੋਂ ਸ਼ਿਕਾਇਤ ਕੀਤੀ?
ਮਹਿਕਮੇ ਵਾਲੇ 2-3 ਸਾਲ ਪਹਿਲਾਂ ਕਰਕੇ ਆਏ ਸ਼ਿਕਾਇਤ, ਮਹਿਕਮਾ ਕੋਈ ਨਹੀਂ ਬੋੜਿਆ ਇੱਥੇ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.